ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਆਪਣੇ ਨਾਲ ਸਬਜ਼ੀਆਂ ਵਾਲੇ ਭਰਾ ਨਵੇਂ ਜੁੜੇ ਹੋਏ ਆ ਹਨਾ, ਜਿਹੜੇ ਜਾਣਕਾਰੀ ਲੈਂਦੇ ਰਹਿੰਦੇ ਆ, ਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਆਗੇ ਵੀ ਸਾਡੀ ਨਾ ਮੂਲੀ ਉੱਪਰੋਂ ਪੱਤੇ ਮੁਰਝਾਉਣ ਲੱਗ ਗਏ ਉਹਦੇ ਹਨਾ, ਵੀ ਸਿਰ ਜਿਹਾ ਸਿੱਟੀ ਬੈਠੀ ਆ, ਵੀ ਉਹਦਾ ਕੀ ਹੱਲ ਆ ਵੀਰੇ। ਤੇ ਇੱਕ ਵੀਡੀਓ ਬਣਾ ਕੇ ਮੈਂ ਤੁਹਾਨੂੰ ਦੱਸ ਰਿਹਾ, ਜਿਵੇਂ ਆ ਤੁਸੀਂ ਆਪਣੀ ਮੂਲੀ ਲੱਗੀ ਹੋਈ ਦੇਖ ਰਹੇ ਹੋ, ਪਾਲਕ ਪੱਤੇ ਵਾਲੀ ਮੂਲੀ ਆ ਇਹ ਆਪਣੀ ਹੁਣ ਤਿਆਰ ਸੀਗੀ ਤੇ ਇਹਦੀ ਮਾਰਕੀਟਿੰਗ ਅਸੀਂ ਕਰਦੇ ਸੀ। ਹੁਣ ਪਾਣੀ ਜ਼ਿਆਦਾ ਖੜਨ ਨਾਲ ਇਹ ਜੇ ਆਪਾਂ ਪੱਟ ਕੇ ਦੇਖੀਏ ਤਾਂ ਵਿੱਚੋਂ ਪੂਰੀ ਗਲ ਚੁੱਕੀ ਆ, ਇਹ ਸਾਰੀ ਮੂਲੀ ਗਲ ਗਈ ਇਹ ਹਨਾ। ਤੇ ਬਹੁਤ ਵੀਰਾਂ ਦੇ ਸਵਾਲ ਨੇ, ਬਹੁਤ ਵੀਰ ਫੋਨ ਕਰਦੇ ਆ ਵੀ ਇਹਦਾ ਹੱਲ ਦੱਸੋ ਜੀ ਕੀ ਆ, ਜਿਹੜੀ ਉੱਪਰੋਂ ਹਨਾ ਪੱਤੇ ਮੁਰਝਾ ਚੁੱਕੇ ਆ। ਤੇ ਇਹਦਾ ਦੋਸਤੋ ਹੱਲ ਕੋਈ ਨਹੀਂ ਹੈਗਾ, ਕੋਈ ਸਪਰੇਹਾਂ ਨਾ ਇਹ ਤੇ ਕਰਿਓ ਹਨਾ, ਵਾਧੂ ਖਰਚਾ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹਦੇ ਪੱਤੇ ਉੱਪਰੋਂ ਇੱਕ ਵਾਰੀ ਫਸਲ ਦੇ ਮੁਰਝਾ ਗਏ ਤੇ ਉਹਦਾ ਕੋਈ ਹੱਲ ਨਹੀਂ, ਕੋਈ ਰੇਹ ਸਪਰੇਅ ਨੇ ਕਿਸੇ ਨੇ ਕੰਮ ਨਹੀਂ ਕਰਨਾ, ਤੇ ਇਸ ਕਰਕੇ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਕਈ ਵਾਰ ਹੀ ਹੁੰਦਾ ਨਾ ਵੀ ਆਪਾਂ ਆਹ ਸਪਰੇਹਾਂ ਕਰ ਦਈਏ, ਆਹ ਵੀਡੀਓ ਦੇਖ ਕੇ ਆਹ ਸਪਰੇਹਾਂ ਕਰ ਦਈਏ, ਕਿਉਂਕਿ ਜਿਵੇਂ ਜਿਵੇਂ ਹੁਣ ਸੂਰਜ ਨਿਕਲਿਆ ਹੋਇਆ, ਪੂਰੀ ਧੁੱਪ ਆ ਤੇ ਥੱਲੇ ਫੰਗਸ ਫੈਲ ਗਈ ਪੂਰੇ ਖੇਤ ਦੇ ਵਿੱਚ ਤੇ ਸਾਰੀ ਫਸਲ ਖਰਾਬ ਹੋ ਜਾਣੀ ਆ, ਕਿਉਂਕਿ ਜਦੋਂ ਸਪਰੇਅ ਨੇ ਕੰਮ ਕਰਨਾ ਉਦੋਂ ਨੂੰ ਸਾਰੀ ਫਸਲ ਖਰਾਬ ਹੋ ਜਾਣੀ ਆ। ਇਸ ਕਰਕੇ ਦੋਸਤੋ ਆਪਾਂ ਕਹਿੰਦੇ ਆ ਵੀ ਕੋਈ ਖਰਚਾ ਕਰਨ ਦੀ ਲੋੜ ਨਹੀਂ, ਵੇਟ ਕਰ ਲਓ। ਵੇਟ ਕਰਨ ਤੋਂ ਬਾਅਦ ਖੇਤ ਜਦੋਂ ਸੁੱਕ ਗਿਆ ਦੁਬਾਰੇ ਹਨਾ, ਖੇਤ ਦੀ ਤਿਆਰੀ ਕਰਕੇ ਦੁਬਾਰੇ ਨਵੇਂ ਵੀ ਲਾ ਦਿਓ, ਫੰਗਸ ਇੱਕ ਵਾਰੀ ਖਤਮ ਕਰਕੇ। ਸੋ ਇਸ ਕਰਕੇ ਵੀਡੀਓ ਬਣਾਈ ਆ ਦੋਸਤੋ ਵੀ ਕੋਈ ਖਰਚਾ ਨਾ ਕਰਿਓ। ਜਿਨ੍ਹਾਂ ਦੀ ਮੂਲੀ ਇਸ ਤਰ੍ਹਾਂ ਹੋ ਗਈ, ਪੱਤੇ ਮੁਰਝਾ ਗਏ ਹਨਾ, ਉੱਪਰੋਂ ਸਿਰ ਜਿਹਾ ਸਿੱਟ ਗਈ। ਤੇ ਵੀਡੀਓ ਚੰਗੀ ਲੱਗੀ ਤੇ ਅੱਗੇ ਜਰੂਰ ਆਪਣੇ ਦੋਸਤਾਂ ਮਿੱਤਰਾਂ ਨਾਲ ਜਿਹੜੇ ਆਪਣੇ ਨਾਲ ਨਵੇਂ ਜੁੜੇ ਹੋਏ ਨੇ ਜਾਂ ਆਪਣੀ ਵੀਡੀਓ ਦੇਖ ਰਹੇ ਨੇ, ਜਿਹੜੇ ਸਬਜ਼ੀਆਂ ਵੱਲ ਆ ਰਹੇ ਨੇ, ਜਰੂਰ ਉਹਨਾਂ ਨਾਲ ਆਪਣੀ ਵੀਡੀਓ ਦੋਸਤੋ ਸ਼ੇਅਰ ਕਰਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ ਦੋਸਤੋ। ਧੰਨਵਾਦ ਜੀ।